ਬਹੁਤ ਵਧੀਆ ਟੂਰਨਾਮੈਂਟ ਹੋਇਆ ਅੱਜ ਬੋਡੀ ਬਿਲਡਿੰਗ ਦਾ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ।
ਜ਼ੂਮ ਫਿਟਨੈਸ ਜਿੰਮ ਕੁਰਾਲੀ ਵੱਲੋਂ ਸਾਡੇ ਬੰਟੀ ਜੀ, ਬੰਟੀ ਵੀਰ ਸਾਡੇ ਸੀਨੀਅਰ ਔਰਗਨਾਈਜ਼ ਸੀਗੇ। ਬਹੁਤ ਇਹਨਾਂ ਨਾਲ ਵੱਡਾ ਅੱਜ ਕੁਰਾਲੀ ਦੇ ਅੰਦਰ ਬਾਡੀ ਬਿਲਡਿੰਗ ਦਾ ਕੰਪੀਟੀਸ਼ਨ ਕਰਾਇਆ, ਜਿੱਥੇ ਮੈਨੂੰ ਲੱਗਦਾ ਇੰਡੀਆ ਦੇ ਤਗੜੇ ਨਾਮੀ ਬਾਡੀ ਬਿਲਡਰ ਉਹਨਾਂ ਨੇ ਆ ਕੇ ਪਾਰਟੀਸਪੇਟ ਕੀਤਾ ਅਤੇ ਵਧੀਆ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਬਹੁਤ ਕੁਰਾਲੀ ਦੇ ਨੌਜਵਾਨਾਂ ਨੇ ਵੀ ਇਹਦੇ 'ਚ ਪਾਰਟੀਸਪੇਟ ਕੀਤਾ ਅਤੇ ਦਰਸ਼ਕ ਵੀ ਬੜੇ ਆ ਕੇ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਦੇਖਿਆ। ਮੈਨੂੰ ਪੂਰੀ ਉਮੀਦ ਹੈ ਕਿ ਨੌਜਵਾਨਾਂ 'ਚ ਵੀ ਜਦੋਂ ਆਪਾਂ ਇੱਦਾਂ ਦੇ ਟੂਰਨਾਮੈਂਟ ਕਰਾਉਂਦੇ ਹਾਂ, ਆਮ ਨੌਜਵਾਨ ਜਿਹੜੇ ਦੇਖਣ ਵੀ ਆਉਂਦੇ, ਉਹਨਾਂ 'ਚ ਵੀ ਉਤਸ਼ਾਹ ਹੁੰਦਾ ਕਿ ਅਸੀਂ ਵੀ ਆਪਣਾ ਸਰੀਰ ਬਣਾਈਏ, ਬਾਡੀ ਫਿਟਨੈਸ ਰੱਖੀਏ ਜਾਂ ਖੇਡਾਂ ਨਾਲ ਜੁੜੀਏ। ਅੱਜ ਸਾਡੇ ਪੰਜਾਬ ਨੂੰ ਲੋੜ ਹੈ ਕਿ ਨੌਜਵਾਨ ਸਾਡਾ ਜ਼ਰੂਰ ਗਰਾਊਂਡ ਨਾਲ ਜੁੜੇ, ਖੇਡਾਂ ਨਾਲ ਜੁੜੇ, ਜਿੰਮ ਨਾਲ ਜੁੜੇ, ਤਾਂ ਕਿ ਉਹ ਆਪਣੇ ਸਰੀਰਕ ਅਤੇ ਮਾਨਸਿਕ ਤੌਰ 'ਤੇ ਫਿੱਟ ਰਹਿ ਸਕੇ ਅਤੇ ਆਉਣ ਵਾਲੀਆਂ ਉਹਨਾਂ ਦੀਆਂ ਅੱਗੇ ਜੀਵਨ ਦੀਆਂ ਹਰ ਮੁਸ਼ਕਿਲਾਂ ਨੂੰ ਉਹ ਹੱਸਦਾ ਖੇਡਦਾ ਉਹਨਾਂ ਦਾ ਸਾਹਮਣਾ ਕਰ ਸਕੇ।